ਜੀ ਰਾਤ ਦੇ ਛੇ ਸਾਢੇ ਛੇ ਦਾ ਟਾਈਮ ਹੋ ਗਿਆ, ਇੱਧਰ ਕੰਮ ਚੱਲ ਰਿਹਾ ਆਪਣੀ ਅੱਗੇ। ਉਹ ਕਰਨਾ,
ਅੱਖਾਂ ਚ ਨਾ ਮਾਰੋ ਅੱਗੇ ਪਾਣੀ।
ਉਹ ਸਾਫ਼ ਕਰਨਾ ਜਿੱਥੋਂ ਗੇਟ ਲੰਘਣਾ, ਨਹੀਂ ਤਾਂ ਉੱਤੇ ਸੀਮਟ ਜੰਮ ਜਾਣਾ।
ਗੇਟ ਆਹੋ ਹਾਂ।
ਹੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to our Bassi Family channel. ਤੇ ਅੱਜ ਦਿਨ ਤਾਂ ਰੈਗੂਲਰ ਹੈ, ਸੰਡੇ ਹੈ ਤੇ ਛੁੱਟੀ ਹੈ ਮੇਰੀ, ਤੇ ਮਿਸਤਰੀ ਆਏ ਹੋਏ ਨੇ ਤੇ ਸਵੇਰੇ ਸਵੇਰੇ ਉਹਨਾਂ ਦੀ ਚਾਹ ਧਰਤੀ, ਕਿਉਂਕਿ ਮਿਸਤਰੀ ਚਾਹ ਪੀਤੇ ਬਿਨਾਂ ਕੰਮ ਸ਼ੁਰੂ ਨਹੀਂ ਕਰਦੇ। ਉਹ ਕਹਿੰਦੇ ਆਉਣ ਸਾਰ ਹੀ ਕਹਿੰਦੇ ਨੇ ਲਿਆਓ ਜੀ ਚਾਹ। ਤੇ ਆਪਾਂ ਚਾਹ ਧਰਨ ਲੱਗੇ ਹਾਂ। ਤੇ ਪਹਿਲਾਂ ਸਵੇਰੇ ਸਵੇਰੇ ਜਿਹੜੇ ਟਾਇਲ ਵਾਲੇ ਮਿਸਤਰੀ ਉਹ ਤਾਂ ਇੱਥੇ ਹੀ ਰਹਿੰਦੇ ਨੇ, ਉਹਨਾਂ ਨੂੰ ਚਾਹ ਤਾਂ ਸਵੇਰੇ ਹੀ ਦੇਤੀ ਸੀਗੀ, ਪਰ ਜਿਹੜੇ ਦੂਸਰੇ ਨੇ ਉਹਨਾਂ ਨੂੰ ਚਾਹ ਆਪਾਂ ਹੁਣ ਦੇ ਰਹੇ ਹਾਂ। ਤੇ ਬਣੇ ਰਹੇ ਵਲੌਗ 'ਚ, ਤੇ ਅੱਜ ਤੁਹਾਨੂੰ ਦੱਸਾਂਗੇ ਸਾਡਾ ਕੰਮ ਕਿੱਥੇ ਤੱਕ ਪਹੁੰਚ ਗਿਆ। ਪੇਂਟ ਪੂੰਟ ਵਿੱਚ ਹੀ ਹੋਈ ਜਾ ਰਿਹਾ, ਵਿੱਚ ਹੀ ਲੱਕੜ ਦਾ ਕੰਮ ਚੱਲੀ ਜਾ ਰਿਹਾ, ਵਿੱਚ ਹੀ ਬਾਹਰਲੀ ਟਾਈਲਾਂ ਲੱਗੀ ਜਾ ਰਹੀਆਂ, ਵਿੱਚ ਹੀ ਦੂਸਰਾ ਚਿਣਾਈ ਵਾਲਾ ਮਿਸਤਰੀ ਬਾਹਰ ਉਹਨੇ ਸਾਡਾ ਰੈਂਪ ਵੀ ਤਿਆਰ ਕਰਤਾ ਤੇ ਸਾਰਾ ਕੁਝ ਹੋਈ ਜਾ ਰਿਹਾ। ਬਸ ਬਣੇ ਰਹੋ ਵਲੌਗ ਦੇ ਵਿੱਚ। ਤੇ ਲਓ ਜੀ, ਆਹ ਕੁੱਟ ਰਿਹਾ ਉਹਨਾਂ ਵਾਸਤੇ ਅਦਰਕ ਵਾਲੀ ਚਾਹ ਬਣਾ ਰਿਹਾ, ਅਦਰਕ ਵਾਲੀ। ਕਿੱਥੇ ਜਾਨਾ, ਇੱਥੇ ਖੜ ਜਾ। ਤੇ ਲਓ ਜੀ, ਆਹ ਕੁੱਟਤਾ ਉਹਨਾਂ ਵਾਸਤੇ ਅਦਰਕ। ਠੰਡ ਥੋੜ੍ਹੀ ਜਿਹੀ ਹੋ ਗਈ ਹੈ, ਥੋੜ੍ਹਾ ਅਦਰਕ ਜਿਹਾ ਵਿੱਚ ਕੁੱਟ ਦਾਂਗੇ ਸੋ that ਉਹ ਸਵੇਰੇ ਸਵੇਰੇ ਕੰਡੇ 'ਤੇ ਹੋ ਜਾਣ ਅਤੇ ਕੰਮ ਵਧੀਆ ਕਰਨ। ਤੇ ਲਓ ਜੀ, ਆਪਾਂ ਪਾਈਏ ਫਿਰ ਇਹ 'ਚ ਚੀਨੀ, ਆਪੀ ਰਹੂਗੀ ਰਿੱਝਦੀ। ਲਓ ਚੀਨੀ ਆਪਾਂ ਨੇ ਪਾਤੀ ਅਤੇ ਇਹ ਤੋਂ ਬਾਅਦ ਉਬਾਲੀ ਦਵਾਉਣ ਤੋਂ ਬਾਅਦ ਆਪਾਂ ਦੁੱਧ ਨੂੰ ਦੁੱਧ ਪਾ ਕੇ ਫਿਰ ਉਬਾਲੀ ਦਵਾਵਾਂਗੇ, ਫਿਰ ਆਪਾਂ ਉਹਨਾਂ ਨੂੰ ਚਾਹ ਦੇ ਕੇ ਆ ਜਾਵਾਂਗੇ। ਲਓ ਜੀ, ਦੁੱਧ ਆਪਾਂ ਨੇ ਪਾਤਾ ਅਤੇ ਚਾਹ ਹੁਣ ਆਪਾਂ ਦਵਾਈ ਇਹਨੂੰ ਉਬਾਲੇ ਦਵਾਈਏ ਤਿੰਨ ਚਾਰ, ਅਤੇ ਚਾਹ ਸਾਡੀ ਰੈਡੀ ਹੈ। ਅਤੇ ਆਪਾਂ ਚੱਲਦੇ ਹਾਂ ਫਿਰ ਉਹ ਤੋਂ ਬਾਅਦ ਮਿਸਤਰੀਆਂ ਕੋਲ ਅਤੇ ਦੇਖਦੇ ਹਾਂ ਕਿ ਅੱਜ ਕਿਹੜਾ ਕਿਹੜਾ ਆਇਆ ਹੋਇਆ। ਵੈਸੇ ਮੈਂ ਚਾਹ ਜ਼ਿਆਦਾ ਹੀ ਧਰ ਲਈ ਕਿਉਂਕਿ ਕੋਈ ਪਤਾ ਨਹੀਂ ਹੁੰਦਾ ਕੌਣ ਕਿਹਦੇ ਨਾਲ ਕਦੋਂ ਕੋਈ ਆ ਜਾਵੇ, ਕੋਈ ਬਾਹਰੋਂ ਕੋਈ ਆ ਜਾਵੇ, ਚਾਹ ਥੋੜ੍ਹੀ ਬਹੁਤੀ ਵੱਧ ਹੀ ਹੋਣੀ ਚਾਹੀਦੀ ਹੈ। ਅਤੇ ਲਓ ਜੀ, ਚਾਹ ਨੂੰ ਆ ਗਿਆ ਉਬਾਲਾ, ਤਿੰਨ ਚਾਰ ਉਬਾਲੇ ਆ ਗਏ ਨੇ ਅਤੇ ਆਪਾਂ ਇੱਕ ਵਾਰ ਫੇਰ ਇਹਨੂੰ ਉਬਲਦਾ ਕਰਕੇ ਅਤੇ ਲੈ ਕੇ ਜਾਂਦੇ ਹਾਂ। ਲਓ ਜੀ, ਬੰਦ ਕਰਤਾ ਆਪਾਂ ਨੇ। ਇਹ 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 ਹੋਣ ਲੱਗ ਪਿਆ ਥੱਲੇ। ਤੇ ਲਓ ਜੀ, ਆਪਾਂ ਚੱਲੇ ਹਾਂ ਚਾਹ ਦੇਣ। ਚਾਹ ਭਰ ਲਿਆ ਆਪਾਂ ਗਲਾਸ ਤੇ
ਗਲਾਸ ਨੂੰ ਜੱਗ ਭਰਿਆ।
ਹੁਣ ਕਹਿਣਗੇ ਕਿ ਅਵਤਾਰ ਦਾ ਚਾਹ ਬਣਾ ਰਿਹਾ, ਸੋਨੂੰ ਕਿਉਂ ਨਹੀਂ ਬਣਾਈ?
ਤੁਹਾਨੂੰ ਬਾਹਰ ਝਾੜੂ ਲਾ ਰਹੀ ਸੀ, ਉਹਦੇ ਕਰਕੇ ਫਿਰ ਮੈਂ ਕਿਹਾ ਚੱਲ ਮੈਂ ਕਰ ਲੈਂਦਾ।
ਮੈਂ ਬਾਹਰੋਂ ਉਧਰੋਂ ਬੁਟੀਕ ਧੋ ਧੂ ਕੇ ਆਈ ਆ।
ਤੇ ਮੈਂ ਉਧਰੋਂ ਬੁਟੀਕ ਬਟੂਕ ਧੋ ਕੇ ਆਈ ਹਾਂ, ਸਾਰੇ ਬਾਹਰੋਂ ਝਾੜੂ ਝੂੜੂ ਲਾ ਕੇ ਆਈ ਹਾਂ, ਕਣਕ ਸੁੱਕਣੇ ਪਾਣੀ ਆ ਉਹ ਪਾ ਕੇ ਆਈ ਹਾਂ, ਹੈ ਪਾਉਣ ਵਾਲੀ ਸੀ। ਤੇ ਹੁਣ ਮੈਂ ਬਸ ਚਾਹ ਦੇ ਦੇਣ, ਫਿਰ ਮੈਂ ਇੱਧਰੋਂ ਬ੍ਰੇਕਫਾਸਟ ਦੀ ਤਿਆਰੀ ਕਰਕੇ ਤੇ ਫਿਰ ਅਸੀਂ ਅੱਜ ਜਾਣਾ ਬਾਜ਼ਾਰ। ਬਾਜ਼ਾਰ 'ਚੋਂ ਜਿਹੜੇ ਸਾਡੇ ਕੰਮ ਨੇ ਕਾਫੀ ਪੈਂਡਿੰਗ ਪਏ ਆ, ਸੰਡੇ ਆ, ਸਾਰੇ ਪੈਨ ਕੰਮ ਜਿਹੜੇ ਪੈਂਡਿੰਗ ਨੇ ਉਹ ਕਰ ਲੈਣੇ, ਕਿਉਂਕਿ ਅਵਤਾਰ ਦਾ ਆਫਿਸ ਆ ਕੱਲ੍ਹ। ਤੇ ਤੁਹਾਨੂੰ ਪਤਾ ਹੀ ਸਾਰਿਆਂ ਨੂੰ ਕਿ ਅਮਨ ਹੁਣੀ ਗਏ ਹੋਏ ਨੇ ਪੇਕੇ, ਪੇਕੇ ਪਿੰਡ ਦੀ ਸੈਰ ਕਰਦੇ ਪਏ ਨੇ ਉਹ, ਤੇ ਅੱਜ ਉਹਨਾਂ ਨੇ ਆ ਜਾਣਾ। ਤੇ ਬਸ ਫਿਰ ਥੋੜ੍ਹਾ ਜਿਹਾ ਐਂ ਹੋ ਜਾਊਗਾ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਇਕੱਲੀ ਨੂੰ ਔਖਾ ਹੋ ਜਾਂਦਾ, ਉੱਧਰ ਵੀ ਦੇਖਣਾ ਪੈਂਦਾ, ਘਰੇ ਵੀ ਦੇਖਣਾ ਪੈਂਦਾ ਹੈ ਨਾ। ਤੇ ਆਪਣਾ ਗੁਰਦੁਆਰਾ ਸਾਹਿਬ ਰੱਖਿਆ ਹੋਇਆ ਅਖੰਡ ਪਾਠ, ਤੇ ਮੰਮੀ ਉੱਧਰ ਹੀ ਨੇ, ਤਿੰਨ ਦਿਨ ਹੋ ਗਏ ਨੇ, ਉਹ ਸਵੇਰੇ ਚਲੇ ਜਾਂਦੇ, ਸ਼ਾਮ ਨੂੰ ਹੀ ਆਉਂਦੇ ਨੇ ਸੇਵਾ ਸੁਵਾ ਕਰਕੇ। ਤੇ ਫਿਰ ਮੈਨੂੰ ਸਾਰਾ ਕੁਛ ਉੱਧਰ ਇੱਧਰ ਸਾਰਾ ਕੁਛ ਪ੍ਰੋਪਰ ਮੈਨੇਜ ਕਰਨਾ ਪੈਂਦਾ। ਤੇ ਅੱਜ ਬਸ ਮੈਂ, ਅਵਤਾਰ ਤੇ ਰਮਨ ਬਾਜ਼ਾਰ ਜਾ ਕੇ ਬਾਜ਼ਾਰ ਦੇ ਸਾਰੇ ਕੰਮ ਨਿਬੇੜ ਕੇ ਸ਼ਾਮੀ ਜੇ ਜਾਵਾਂਗੇ, ਅਮਨ ਹੋਰੀ ਆਉਣਗੇ ਫਿਰ ਬਾਜ਼ਾਰ ਚੱਲਾਂਗੇ। ਬਾਕੀ ਦੇਖਦੇ ਹਾਂ ਕਿੰਨਾ ਕੁ ਟਾਈਮ ਲਾਉਂਦੇ ਨੇ। ਤੇ ਚਾਰ ਪੰਜ ਜਣੇ ਆ ਗਏ ਨੇ ਨਾ ਮਿਸਤਰੀ, ਹੂੰ ਲੱਕੜ ਵਾਲੇ ਲੱਗੇ ਹੋਏ ਨੇ। ਤੇ ਇੱਕ ਆਪਾਂ ਦਿਹਾੜੀ ਤੇ ਆਪਣੇ ਅੰਕਲ ਨੂੰ ਬੁਲਾਇਆ ਹੋਇਆ, ਉਹ ਥੋੜ੍ਹਾ ਬਹੁਤਾ ਕੰਮ ਹੈ ਜਿਹੜਾ ਹਨਾ, ਗੇਟ ਦੀਆਂ ਡੇਲੀਆਂ ਦੂਲੀਆਂ ਬਣਾ ਰਹੇ ਸੀ, ਉਹਦੀ ਸੈਟਿੰਗ ਕਰਨੀ ਹੈ। ਤੇ ਬਬਲੂ ਹੁਰੀ ਦਾ ਤੁਹਾਨੂੰ ਪਤਾ ਹੀ, ਉਹ ਟਾਈਲਾਂ ਦਾ ਕੰਮ ਹੈ, ਉਹ ਟਾਈਲ ਲੱਗੇ ਹੋਏ ਨੇ ਲਾਉਣ। ਤੇ ਇੱਕ ਹੋਰ ਕੰਮ ਹੈ ਪੇਂਟ ਪੂੰਟ ਦਾ, ਅਜੇ ਪੁੱਟੀ ਹੋ ਗਈ ਤੇ ਪੇਂਟ ਵੀ ਲਿਆ ਕੇ ਦੇਣਾ, ਉਹ ਵੀ ਕੰਮ ਕਰਨਾ।
ਲਿਆਓ ਫਿਰ ਕੀ ਹੋਇਆ, ਹੁਣ ਮੇਰੀ ਗੱਡੀ ਆ, ਮੈਂ ਲਿਖ ਨਹੀਂ ਸਕਦੀ? ਇੰਨਾ ਸੋਹਣਾ ਮਿਹਨਤ ਨਾਲ ਮੈਂ ਲਿਖਿਆ ਸੀਗਾ ਦਮਨ ਬਾਸੀ, ਦੇਖੋ ਤੇ ਕਹਿੰਦੇ ਇਹਨੂੰ ਰੱਬ ਕਰ ਦੱਸ। ਰੱਬ ਨਹੀਂ ਕਰਨਾ ਪਾਪਾ, ਠੀਕ ਹੈ, ਸਾਫ਼ ਨਹੀਂ ਕਰਨਾ ਸ਼ੀਸ਼ੇ ਤੋਂ।
ਅੱਛਾ, ਦਮਨ ਐਕਸ ਬਾਸੀ।
ਹੂੰ ਹਾਂ,
ਤੇ ਲਓ ਜੀ, ਸਾਨੂੰ ਲੱਕੜਾਂ ਦਾ ਸਮਾਨ ਲਿਖਾ, ਲੱਕੜਾਂ ਦੇ ਮਿਸਤਰੀ ਦਾ ਸਮਾਨ ਲਿਖਾਤਾ। ਇੰਨੇ ਸ਼ੀਸ਼ੇ, ਇੰਨੀ ਚਟਕਣੀਆਂ, ਡੋਰ ਹੈਂਡਲ ਤੇ
ਖਿੜਕੀਆਂ ਦੇ ਹੈਂਡਲ ਵੀ ਕਾਲੇ ਲਿਆਣੇ ਨੇ।
ਹਾਂ,
ਖਿੜਕੀਆਂ ਦੇ ਹੈਂਡਲ ਵੀ ਕਾਲੇ ਲਿਆਣੇ ਨੇ।
ਸਾਰੇ ਕਾਲੇ ਕਾਲੇ।
ਆ ਕਣਕ ਕਿਤੇ ਮੌਸਮ ਖਰਾਬ ਹੋ ਜੇ ਪਿੱਛੋਂ।
ਦਮੋ ਲੈ ਬੰਦ ਕਰ, ਮੰਮੀ ਨੂੰ ਕੰਮ। ਚਲੋ ਲਓ ਗਾਇਸ, ਆਪਾਂ ਤਿਆਰ ਹੋ ਗਿਆ, ਰੈਡੀ ਹੋ ਗਿਆ ਜਾਣ ਵਾਸਤੇ। ਆਪਣੇ ਬੜੇ ਕੰਮ ਕਰਨੇ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਉਹ ਨਿਬੇੜ ਕੇ ਆਉਣੇ ਨੇ ਅੱਜ। ਅੱਜ ਛੁੱਟੀ ਬਾਕੀ ਸਾਰਾ ਕੁਛ ਆਪਾਂ ਲਾ ਲੈਣਾ ਪੂਰਾ। ਮੈਂ ਤਾਰ ਲਿਆ ਆਈਫੋਨ ਤਾਰ ਕਿੱਥੇ ਆ? ਚੱਲ ਤੂੰ ਪਾਪਾ ਨਾਲ ਗੱਡੀ ਕਢਾ। ਹਾਂ,
ਗੱਡੀ ਕਢਾਉਣ ਨੂੰ ਗਾਂਹ ਦੱਸ, ਟਰੈਕਟਰ ਕਢਾਉਣਾ, ਗੱਡੀ ਹੈ ਨਿਕਲ ਜੂਗੀ।
ਟਰੈਕਟਰ ਹੀ ਹੈ, ਟਰੈਕਟਰ ਹੈ ਪਾਪਾ ਦਾ ਉਹ, ਪਾਪਾ ਦਾ ਟਰੈਕਟਰ ਹੈ ਤੇਰੇ ਪਾਪਾ ਕਾ। ਮੇਰਾ ਪਰਸ ਕਿੱਥੇ ਦੂਜਾ? ਪਰਸ ਤੋਂ ਬਿਨਾਂ ਹੀ ਚੱਲਣਾ। ਅੱਜ ਕੱਲ ਪੇਮੈਂਟਾਂ ਫੋਨ 'ਚ ਰਹਿ ਗਈਆਂ, ਪੈਸੇ ਫੋਨ 'ਚ ਰਹਿ ਗਏ ਨੇ, ਤੇ ਖਾਲੀ ਚਲੇ ਜਾਈਏ ਘਰੋਂ ਤਾਂ ਵੀ ਕੋਈ ਚੱਕਰ ਨਹੀਂ। ਮੈਂ ਦੋ ਕੁ ਵਧੀਆ ਚੌਲ ਲੈ ਲਈ, ਬਣਾ ਕੇ ਗੱਡੀ 'ਚ ਖਾ ਲਾਂਗੇ।
ਇੱਧਰ ਸਾਡਾ ਸਮਾਨ ਪਿਆ, ਕਿਵੇਂ ਰੱਖਿਆ?
ਦਮਨ ਸਾਫ਼ ਨਹੀਂ ਕੀਤਾ?
ਨਹੀਂ ਮੰਮਾ, ਸਾਫ਼ ਨਹੀਂ ਕਰਨਾ, ਪਾਪਾ ਨੇ ਮਨਾ ਕਰਤਾ। ਪਾਪਾ ਕਹਿੰਦੇ ਠੀਕ ਲੱਗ ਰਿਹਾ।
ਪਾਪਾ ਨੇ ਮਨਾ ਕਰਤਾ।
ਮੈਂ ਨਹੀਂ ਕਰਨਾ, ਤੁਸੀਂ ਕੋਈ ਨਾ, ਮੈਂ ਕਰ ਦੂੰਗੀ ਬਾਅਦ ਚ। ਨਾ ਮੰਮਾ, ਨਾ ਨਾ ਮੰਮਾ, ਐਡਾ ਜ਼ੁਲਮ ਨਹੀਂ ਮੰਮਾ।
ਬਸ ਜ਼ੁਲਮ ਨੂੰ ਬਸ ਪਰੇ
ਨਾ ਮੰਮਾ, ਨਾ ਮੰਮਾ, ਨਾ ਮੰਮਾ, ਨਾ ਮੰਮਾ, ਨਾ ਮੰਮਾ, ਨਾ ਮੰਮਾ। ਗੱਡੀ ਨਿਕਲ ਲੈਣ ਦੋ, ਚਲੋ ਗੱਡੀ ਨਿਕਲ ਲੈਣ ਦੋ, ਗੱਡੀ ਨਿਕਲ ਲੈਣ ਦੋ।
ਗੰਦਾ ਲੱਗਦਾ।
ਸੌਕਸ ਚੱਕ ਕੇ ਲੈ ਕੇ ਆਏ ਨੇ ਮੰਮੀ।
ਹੋਰ ਮੈਨੂੰ ਕੱਪੜੇ ਲੱਭੇ ਨਹੀਂ ਕੋਈ
ਮੇਰੇ ਫੇਸ ਤੇ ਖੁਰਕ ਜਿਹੀ ਕਾਹਤੋਂ ਹੋਈ ਜਾਂਦੀ ਹੈ?
ਜ਼ਿਆਦਾ ਯਾਰ, ਮਿੱਟੀ ਨਹੀਂ ਕੱਢੀ ਜਾ ਰਹੀ। ਦਮੂ ਗੇਟ ਲਾਈ।
ਆਉਣ ਦੋ ਪਾਪਾ, ਆਉਣ ਦੋ, ਆਉਣ ਦੋ। ਮੰਮਾ ਸਾਹਮਣੇ ਗੱਡੀ ਕੱਢਣਾ, ਇਹਦਾ ਮਤਲਬ ਇਹ ਹੈ ਕਿ ਡਿਫਿਕਲਟ ਟਾਸਕ। ਜੇ ਇੱਧਰ ਉੱਧਰ ਹੋ ਗਈ ਗੱਡੀ, ਮੰਮਾ ਨੇ ਬੋਲਣਾ ਸ਼ੁਰੂ ਕਰ ਦੇਣਾ। ਮੇਰੀ ਚੱਪਲਾਂ ਨੂੰ ਇਗਨੋਰ ਕਰਿਓ, ਸ਼ੂਜ਼ ਪਾਉਣ ਦਾ ਦਿਲ ਨਹੀਂ ਕਰਦਾ। ਪਾਪਾ ਮੰਮਾ ਨੂੰ ਕਹਿ ਦੇਣਾ ਪਿੱਛੇ ਬੈਠ ਜਾਣਾ ਅੱਜ ਦਾ ਦਿਨ।
ਨਹੀਂ ਭਾਈ, ਮੈਂ ਕੁਝ ਨਹੀਂ ਕਹਿ ਸਕਦਾ, ਉਹਨਾਂ ਦਾ ਰਾਜ ਹੈ, ਉਹ ਹੋਮ ਮਿਨਿਸਟਰੀ ਹੈ।
ਯਾਰ, ਆਹ ਤਾਂ ਗੱਲ ਗਲਤ ਹੈ। ਪਿੱਛੇ ਬੈਠੋਗੇ ਤੁਸੀਂ। ਮੰਮਾ ਨਾਲ ਸੌਕਸ ਲੈ ਕੇ ਆਏ ਨੇ ਕਿ ਮੈਂ ਸ਼ੀਸ਼ਾ ਸਾਫ਼ ਕਰਨਾ ਹੀ ਕਰਨਾ ਹੈ।
ਅੱਛਾ,
ਮੰਮਾ ਦੇ ਹੱਥ 'ਚ ਸੌਕਸ ਹੈ। ਲੌਕ ਹੀ ਨਹੀਂ ਲੱਗ ਰਿਹਾ। ਬੱਸ ਆ ਰਹੀ ਹੈ ਪਿੱਛੇ ਕੇ। ਕੀ ਕਰੋ ਮੰਮਾ? ਇੱਧਰ ਕਰ ਲੋ ਕਹਿੰਦੇ। ਨਹੀਂ ਨਹੀਂ,
ਦਾਦੀ ਮੰਮਾ ਸ਼ਾਇਦ ਉਹ ਪ੍ਰਸ਼ਾਦਾ ਲਿਆ ਰਹੀ ਹੈ, ਇੱਕ ਇੱਕ ਛਕ ਲਓ ਜੇ ਛਕ ਸਕ ਛਕ ਛਕ ਸਕਦੇ ਹੋ ਤਾਂ।
ਪ੍ਰਸ਼ਾਦਾ ਛਕ ਕੇ ਚੱਲਦੇ ਆ।
ਉਹ ਆ ਜਾਓ ਫਿਰ ਦੋ ਮਿੰਟ, ਮੈਨੂੰ ਲੱਗਦਾ ਖੜ ਜਾਓ, ਪੱਕਾ ਨਹੀਂ ਕਹਿੰਦੀ।
ਚਲੋ
ਉਹ ਆ ਰਹੀ ਹੈ ਮੰਮੀ, ਮੈਂ ਦੇਖ ਲਾ ਪਹਿਲਾਂ।
ਉਹ ਕਰਤਾ ਸਾਫ਼ ਮੰਮਾ ਨੇ। ਕੋਈ ਨਾ
ਚੱਲ ਵਧੀਆ ਪੁੱਤ, ਪਿੱਛੇ ਦਿਖਣਾ ਵੀ ਦਿਖਣ ਵੀ ਲੱਗ ਪਿਆ।
ਮੈਂ ਮੇਰੀ ਮਿਹਨਤ ਤੇ ਮੈਂ ਉਂਗਲੀ ਗੰਦੀ ਕੀਤੀ ਸੀ ਆਪਣੀ। ਕਿੱਥੇ ਗਏ? ਉਹ ਆ ਰਹੇ ਨੇ ਦਾਦੀ ਮੰਮਾ। ਹਾਂ ਓਏ, ਹੱਥ 'ਚ ਡੋਲੂ ਫੜਿਆ ਹੋਇਆ।
ਰੋਟੀ ਨਹੀਂ ਲਿਆਂਦੀ? ਰੋਟੀ ਨਹੀਂ ਲਿਆਂਦੀ? ਹਾਂ, ਖਾਣੀ ਸੀ। ਮੈਂ ਤਾਂ ਕਹਿੰਦੀ ਤੇ ਪ੍ਰਸ਼ਾਦਾ ਇਹ ਖਾਣ ਲੱਗ ਪਈ।
ਖੀਰ ਹੈ ਬਸ ਕੱਲੀ, ਆ ਕੇ ਖਾਈਏ।
ਆ ਕੇ ਖਾ ਲਾਂਗੇ।
ਨਾ ਨਾ, ਆ ਜਾਓ, ਖਾ ਕੇ ਜਾ। ਨਹੀਂ ਨਹੀਂ, ਆ ਕੇ ਖਾਂਦੇ ਆ। ਭੁੱਖ ਲੱਗੀ ਹੋਣੀ। ਫਰਿੱਜ 'ਚ ਰੱਖ ਦੋ, ਕੋਈ ਨਾ, ਅਸੀਂ ਖਾ ਲਾਂਗੇ। ਆ ਲਓ ਚਾਬੀ ਤੇ ਢਾਈ ਵਜੇ ਚਾਹ ਦੇ ਦਿਓ। ਲੋਕ ਲਾ ਲਓ।
ਉਹ ਸ਼ੁਕਰ ਹੈ ਮੈਂ ਪਿੱਛੇ ਬਹਿ ਗਏ ਫਾਈਨਲੀ।
ਮੈਂ ਫੋਨ ਕਰਨੀ ਆ ਉਹਨਾਂ ਨੂੰ, ਦੇ ਦੇਣਗੇ ਤਾਂ ਰੱਖ ਲਿਓ।
ਚਲੋ ਬਈ।
ਚਲੋ ਵਾਹਿਗੁਰੂ ਸੱਚਾ ਪਾਤਸ਼ਾਹ।
ਚਲੋ ਗਾਇਸ, ਅੱਜ ਮੈਂ ਅੱਗੇ ਬਹਿ ਗਈ ਫਾਈਨਲੀ।
ਸਲਿੱਪ ਲੈ ਲਈ, ਹੈਂਡਲ ਲੈ ਲੈ, ਹੈਂਡਲ ਵੀ ਲੈ ਲੈ, ਸਲਿੱਪ ਵੀ ਲੈ ਲਈ। ਚਲੋ ਵਾਹਿਗੁਰੂ ਦਾ ਨਾਮ ਲੈ ਕੇ ਚੱਲੋ। ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਕਿਰਪਾ ਕਰੇ।
ਤੇ ਹੁਣ ਆਪਾਂ ਆਪਣੀ ਗੱਡੀ ਦੀ ਹਵਾ ਚੈੱਕ ਕਰਾ ਰਹੇ ਹਾਂ।
ਕੱਲ ਜਦੋਂ ਆਏ ਸੀ ਨਾ,
ਪਤਾ ਨਹੀਂ ਨਿਕਲੀ ਸੀ, ਪਤਾ ਨਹੀਂ ਚੈੱਕ ਕਰਾ ਰਹੇ ਹਾਂ, ਪਤਾ ਨਹੀਂ ਮੈਨੂੰ।
ਕੱਲ ਨਿਕਲੀ ਸੀ, ਅੱਜ ਫਿਰ ਚੈੱਕ ਕਰਾ ਰਹੇ ਪਾਪਾ ਪੈਂਚਰ ਨਾ ਹੋਵੇ। ਉਧਰ ਦੇਖ ਦੁਕਾਨ ਤੇ ਕਿੰਨੀ ਉਹ ਲਾਈ ਡੈਕੋਰੇਸ਼ਨ।
ਅੱਛਾ, ਕਿੰਨੀ ਡੈਕੋਰੇਸ਼ਨ ਕੀਤੀ ਹੈ ਹਨਾ, ਸੋਹਣੀ ਲੱਗ ਰਹੀ ਹੈ ਦੁਕਾਨ ਛੋਟੀ ਜੀ।
ਹਾਂ, ਬੋਤਲਾਂ ਦੀ ਜਗ੍ਹਾ। ਆਪਾਂ ਦਮੂ ਹੁੰਦੇ ਆ ਦੋ ਗਮਲੇ ਲੈ ਕੇ ਆਉਣੇ, ਮਿੱਟੀ ਪਈ ਹੈ ਨਾ, ਦੋ ਨਹੀਂ ਚਾਰ, ਉਹ ਮਿੱਟੀ ਜੀ ਪੈ ਜਾਏਗੀ ਪੈਲੀ ਦੇ ਵਿੱਚ, ਧਨੀਆ ਧੁਨੀਆ ਲਾ ਦਿੰਦੇ ਆ, ਕਿਉਂਕਿ ਆਪਾਂ ਹੁਣ ਜਿਹੜੀ ਜਗ੍ਹਾ ਨਾ ਤੁਸੀਂ ਦੇਖ ਹੀ ਰਹੇ ਹੋ ਟਾਈਲਾਂ ਜਿੱਥੇ ਲੱਗ ਰਹੀਆਂ, ਉੱਥੇ ਆਪਾਂ ਕੱਚੀ ਜਗ੍ਹਾ ਨਹੀਂ ਛੱਡੀ ਤੇ ਅਸੀਂ ਕਿਹਾ ਇੱਥੇ ਗਮਲੇ ਗੁਮਲੇ ਹੀ ਰੱਖ ਦਾਂਗੇ।
ਹੂੰ ਹੂੰ ਹੂੰ
ਤੇ ਮੈਂ ਅੱਜ ਸਵੇਰੇ ਵੀਡੀਓ ਦੇਖੀ ਗਮਲੇ, ਪਾਪਾ ਕੀ ਕਹਿ ਰਹੇ,
ਕਿੱਧਰ? ਇੱਧਰ?
ਮੇਰੀ ਗੱਲ ਵਿੱਚ ਹੀ ਰਹਿ ਗਈ। ਮੈਂ ਸਵੇਰੇ ਵੀਡੀਓ ਦੇਖੀ, ਗਮਲਿਆਂ 'ਚ ਧਨੀਆ ਲਾਇਆ ਸੀ ਬੜਾ ਵਧੀਆ, ਤੇ ਮੈਂ ਕਿਹਾ ਥੋੜਾ ਧਨੀਆ ਪਾਲਕ ਲਿਆ।
ਹਾਂ ਹਾਂ, ਬੋਲੋ।
ਵੱਡੇ ਗਮਲੇ ਨੀ ਹੁੰਦੇ ਜਿਹੜੇ ਵੱਡੇ, ਉਹ ਲੈ ਕੇ ਆਉਣੇ। ਪਲਾਸਟਿਕ ਦੇ ਲਿਆਈਏ ਕਿ ਪੱਥਰ ਦੇ? ਪਲਾਸਟਿਕ ਸਹੀ ਰਹਿਣਗੇ, ਚੱਕਣੇ ਸੌਖੇ ਨੇ।
ਨਹੀਂ, ਆਹੋ ਇਹ ਵੀ ਹੈ।
ਹਾਂ, ਪ- ਪੱਥਰ ਵਾਲੇ ਤੇ ਚੱਕਣੇ ਬੜੇ ਔਖੇ, ਭਾਰੇ ਹੋ ਜਾਂਦੇ।
ਉਹ ਕੀ ਲੱਗਿਆ?
ਕਿੱਥੇ ਉਹ ਹੁੰਦੀਆਂ ਇੱਕ ਉਹ ਬੂਟਾ ਜਿਹਾ ਕਿੱਡਾ ਵੱਡਾ ਹੋ ਗਿਆ, ਫੁੱਲ ਫਲ ਜੇ ਖਿੜਦੇ ਹੁੰਦੇ ਨੇ, ਮੈਨੂੰ ਲੱਗਦਾ ਮੈਨੂੰ ਵੀ ਖਾਸ ਪਤਾ ਨਹੀਂ ਹੈਗਾ।
ਹੂੰ
ਦੇਖੀ ਸਾਰਿਆਂ 'ਚ ਕਿੰਨੀ ਸੋਹਣੀ ਕੀਤੀ ਡੈਕੋਰੇਸ਼ਨ।
ਹੂੰ ਇਸ ਵਕਤ ਅਸੀਂ ਖੜੇ ਹਾਂ ਛਾਜਲੀ ਪੈਟਰੋਲ ਪੰਪ ਕੋਲ।
ਤੂੰ ਤਾਂ ਉੱਧਰ ਲੱਗਾ ਗੱਡੀ 'ਚ,
ਹੂੰ
ਉਧਰਲੀ ਗੱਡੀ 'ਚ ਲੱਗੇ, ਪਾਪਾ ਉੱਧਰ ਵੇਖ ਰਹੇ ਨੇ।
ਸ਼ਾਇਦ,
ਹੈਂ।
ਕੀ ਪਤਾ।